ਕੁੜੀ ਦੀ ਮਿਹਨਤ ਦੇਖੋ ਦੋਸਤੋ, ਇਹਨੇ ਨਾ ਇਸ ਮਤਲਬ ਜਿਹੜਾ ਇਹਦਾ ਮਕਾਨ ਆ, ਇਹਦੇ ਉੱਪਰ ਪੁਲ ਬਣਾਉਣਾ ਇਹਨੇ, ਤੇ ਇਹਨੇ ਕੱਲੀ ਨੇ ਹੀ ਸਾਰਾ ਕੁਝ ਕਰ ਲੈਣਾ। ਦੇਖੋ ਕਮਾਲ ਕਰਤੀ ਵੀ ਕੱਲੀ ਨੇ ਹੀ, ਕੋਈ ਲੇਬਰ ਨਹੀਂ, ਕੋਈ ਮਿਸਤਰੀ ਨਹੀਂ, ਖੁਦ ਹੀ ਇਹਨੇ ਪਿੱਲਰ ਬਣਾਤਾ ਇੱਥੇ। ਪਿੱਲਰ ਵੀ ਖੁਦ ਹੀ ਬਣਾਉਣਾ, ਸਰੀਆ ਵਗੈਰਾ ਪਾ ਕੇ ਬਿਲਕੁਲ। ਤੇ ਇਹ ਦੇਖੋ ਪਿੱਲਰ ਬਣਾ ਕੇ ਬਈ ਇਹਨੇ ਇਹਦੇ ਵਿੱਚ ਸਾਰਾ ਮਟੀਰੀਅਲ ਪਾਇਆ, ਪੂਰਾ ਮਜ਼ਬੂਤ ਬਣਾਉਣਾ। ਜਿੱਦਾਂ ਕਹਿ ਸਕਦੇ ਹਾਂ ਵੀ ਆਪਾਂ ਬਣਾਉਣੀ ਹੈ, ਮਿਸਤਰੀ ਤੋਂ ਬਣਵਾਉਣੇ ਆ ਆਪਾਂ ਤਾਂ, ਤੇ ਲੇਬਰ ਲਾਉਣੇ ਆ, ਬਹੁਤ ਜ਼ਿਆਦਾ ਮਿਹਨਤ ਹੁੰਦੀ ਆ ਆਪਣੀ। ਤੇ ਇਹ ਦੇਖੋ ਇਹਨੇ ਕੱਲੀ ਨੇ ਹੀ ਯਾਰ ਕਮਾਲ ਕਰਤੀ। ਤੇ ਬੱਜਰੀ ਵਗੈਰਾ ਪੂਰੀ ਬੱਜਰੀ ਪਾਈ ਤੇ ਸਫਾਈ ਦੇਖੋ ਇਹਦੇ ਹੱਥ ਦੀ। ਤੇ ਇਹ ਭਰਤੇ ਪਿੱਲਰ ਵੀ, ਤੇ ਪੁਲ ਵੇਖੋ ਤੁਸੀਂ ਕਿਵੇਂ ਬਣਦਾ ਬਈ। ਇਹ ਥੋੜ੍ਹੀ ਸਪੀਡ ਤਾਂ ਚਲੋ ਵਧਾਈ ਹੈ ਵੀਡੀਓ ਦੀ, ਤੇਜ਼ ਕਰਕੇ ਦਿਖਾਈ ਹੈ, ਪਰ ਫੇਰ ਵੀ ਇਹਨੇ ਬਹੁਤ ਘੱਟ ਟਾਈਮ ਦੇ ਵਿੱਚ ਇਹ ਪੁਲ ਬਣਾਇਆ ਹੋਊਗਾ, ਜਿਹੜੇ ਹਿਸਾਬ ਨਾਲ ਆਪਾਂ ਵੀਡੀਓ ਦੇਖ ਰਹੇ ਹਾਂ। ਦੇਖੋ ਯਾਰ ਕਮਾਲ ਹੋ ਗਈ ਬਿਲਕੁਲ। ਉਸੇ ਤਰ੍ਹਾਂ ਇਹਨੇ ਕਾਲਬ ਦਾ ਇਹ ਫਿਟਿੰਗ ਕਰਤੀ, ਕਾਲਬ ਆਪਾਂ ਕਹਿ ਦਿੰਦੇ ਹਾਂ। ਤੇ ਥੱਲੇ ਦੇਖੋ ਕਾਲਬ ਕੱਸ ਰਹੀ ਹੈ, ਉੱਪਰ ਇਹਨੇ ਲੈਂਟਰ ਲਾਉਣਾ ਸਰੀਏ ਦਾ ਜਾਲ ਬੰਨ੍ਹ ਕੇ, ਜਿੱਦਾਂ ਆਪਣੇ ਮਿਸਤਰੀ ਲੈਂਟਰ ਲਾਉਂਦੇ ਉਸੇ ਤਰ੍ਹਾਂ ਹੀ। ਤੇ ਆਹ ਦੇਖੋ ਪੁਲ ਬਣਾ ਦੇਣਾ ਯਾਰ ਇਹਨੇ। ਇਹ ਜਿਹੜਾ ਇਹਦਾ ਕਮਰਾ ਜਾਂ ਮਕਾਨ ਕਹਿ ਲਓ ਛੋਟਾ ਜਿਹਾ, ਉਹਦੇ ਲਈ ਪੁਲ ਬਣਾ ਰਹੀ ਹੈ ਇਹ। ਵਾਹ ਜੀ ਵਾਹ, ਸਰੀਏ ਦਾ ਜਾਲ ਬਿਲਕੁਲ ਸਰੀਆ ਮੋੜ ਕੇ ਪਿੱਲਰ ਦੇ ਉੱਪਰੋਂ ਕਿੱਦਾਂ ਯਾਰ ਜਾਲ ਬੰਨ੍ਹਿਆ, ਜਿਵੇਂ ਪ੍ਰੋਫੈਸ਼ਨਲ ਮਿਸਤਰੀ ਹੁੰਦੀ ਹੈ। ਆਹ ਲਓ, ਮਿਸਤਰੀ ਤੋਂ ਵੀ ਕੋਈ ਕਮੀ ਰਹਿ ਸਕਦੀ ਹੈ, ਪਰ ਇਸ ਤੋਂ ਨਹੀਂ ਰਹਿੰਦੀ ਬਾਈ। ਆਹ ਦੇਖੋ ਇਹਨੇ ਪੂਰਾ ਮਜ਼ਬੂਤ ਜਿਹੜੇ ਉੱਪਰ ਵਧੇ ਹੁੰਦੇ ਆ ਸਰੀਏ, ਉਹ ਵੀ ਮੋੜ ਕੇ ਲਾਏ ਆ, ਇੱਦਾਂ ਨਹੀਂ ਵੀ ਸਿੱਧੇ ਹੀ ਖੜ੍ਹੇ ਕਰਤੇ, ਇੱਕ ਦੂਜੇ ਦੇ ਵਿੱਚ ਘੁੰਡੀਆਂ ਫਸਾ ਕੇ। ਆਹ ਦੇਖੋ, ਹੁਣ ਆ ਗਈ ਵਾਰੀ ਲੈਂਟਰ ਪਾਉਣ ਦੀ, ਇਹਦੇ ਉੱਪਰ ਲੈਂਟਰ ਲਾਤਾ। ਲਓ ਬਈ ਯਾਰ ਕਮਾਲ ਕਰਤੀ, ਮਿਹਨਤ ਦੇਖੋ ਇਹਦੀ ਤੇ ਸਫਾਈ ਦੇਖੋ ਯਾਰ, ਜਿਵੇਂ ਪ੍ਰੋਫੈਸ਼ਨਲ ਹੁੰਦੀ ਹੈ, ਕਮਾਲ ਹੀ ਹੈ ਯਾਰ।